NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਸਰ, ਮੈਂ ਤਾਂ ਇਹ ਕਹਿਣਾ ਚਾਹੁੰਦਾ ਹਾਂ ਕਿ ਮੈਂ ਨਾ ਸਾਲ ਪਹਿਲਾਂ ਐਡਮਿਸ਼ਨ ਲਈ ਸੀ ਗੌਰਮੈਂਟ ਕਾਲਜ ਹੁਸ਼ਿਆਰਪੁਰ ਦੇ ਵਿੱਚ, MA political science ਦੇ ਵਿੱਚ, ਅਤੇ ਉੱਥੇ ਵੀ ਜਿਹੜੀ ਲਾਈਬ੍ਰੇਰੀ ਸੀ ਨਾ, ਉਹ 9 ਤੋਂ 3 ਵਜੇ ਤੱਕ ਖੁੱਲ੍ਹਦੀ ਸੀ। ਪਰ ਜਦੋਂ ਮੈਂ ਆਉਂਦਾ ਆਉਂਦਾ ਸੀ, ਮੈਨੂੰ ਇਸ ਤਰ੍ਹਾਂ ਦੀ ਪਲੇਸ ਚਾਹੀਦੀ ਸੀ ਜਿਹਦੇ ਵਿੱਚ ਮੈਂ ਬੈਠ ਕੇ ਪੜ੍ਹ ਸਕਾਂ ਮੈਂ। ਅਤੇ ਉਹਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਬਾਰਾਦਰੀ ਗਾਰਡਨ ਦੇ ਵਿੱਚ ਲਾਈਬ੍ਰੇਰੀ ਹੈਗੀ ਹੈ ਅਤੇ ਇਹਦੇ ਵਿੱਚ ਆਪਾਂ 9 ਤੋਂ ਲੈ ਕੇ 7 ਵਜੇ ਤੱਕ ਆਪਾਂ ਪੜ੍ਹ ਸਕਦੇ ਹੈਗੇ ਆ। ਅਤੇ ਜਦੋਂ ਮੈਂ ਜੁਆਇਨ ਕੀਤੀ ਤਾਂ ਵਧੀਆ ਹੀ ਲੱਗਿਆ ਮੈਨੂੰ, ਬਹਿ ਕੇ ਆਰਾਮਦਾਇਕ ਜਿਹੜਾ ਆ ਪੜ੍ਹ ਸਕਦੇ ਹੈਗੇ ਆ। ਕਿਤਾਬਾਂ ਲਗਭਗ ਸਾਰੀਆਂ ਹੈਗੀਆਂ, ਥੋੜ੍ਹੀਆਂ ਹੈਗੀਆਂ ਆ ਵੀ ਜਿਹੜੀਆਂ ਨਹੀਂ ਹੈਗੀਆਂ। ਬਾਕੀ ਮਾਹੌਲ ਬਾਰਾਦਰੀ ਗਾਰਡਨ ਦਾ ਵਧੀਆ ਹੈਗਾ ਆ, ਲਾਈਬ੍ਰੇਰੀ ਵਧੀਆ ਹੈਗੀ ਆ ਇਹ। ਅਤੇ ਕਾਫੀ ਇੱਥੋਂ ਪਹਿਲਾਂ ਵੀ ਜਿਹੜੇ ਆ ਮੇਰੇ ਦੋਸਤ ਜਿਹੜੇ ਪੜ੍ਹ ਕੇ ਆ, ਉਹ ਚੰਗੀਆਂ ਨੌਕਰੀਆਂ 'ਤੇ ਲੱਗੇ ਹੈਗੇ ਆ। ਅਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਇੱਕ ਲਾਈਬ੍ਰੇਰੀ ਜਿਹੜੀ ਹੈਗੀ ਆ ਇਹ, ਇਹਦੇ ਵਿੱਚ ਹੋਰ ਵੀ ਜਿਹੜਾ ਉਹ ਸੁਧਾਰ ਕੀਤਾ ਜਾਵੇ ਤਾਂ ਕਿ ਜ਼ਿਲ੍ਹੇ ਦੇ ਹੋਰ ਵਿਦਿਆਰਥੀ ਜਿਹੜਾ ਇਸ ਲਾਈਬ੍ਰੇਰੀ ਦਾ ਲਾਹਾ ਲੈ ਸਕਣ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰੀਆ ਹੈ ਅਤੇ ਮੈਂ ਬੈਂਕਿੰਗ ਐਗਜ਼ਾਮ ਦੀ ਪ੍ਰੈਪਰੇਸ਼ਨ ਕਰਦੀ ਹਾਂ ਅਤੇ ਮੈਂ ਇੱਥੋਂ ਹਫ਼ਤਾ ਹੋ ਗਿਆ ਮਤਲਬ ਆਉਂਦੀ ਨੂੰ। ਮੈਨੂੰ ਪਤਾ ਲੱਗਾ ਸੀਗਾ ਕਿ ਇਹ 7 ਵਜੇ ਤੱਕ ਵੀ ਖੁੱਲ੍ਹਦੀ ਆ, ਤਾਂ ਮੈਂ ਪਹਿਲਾਂ DC office ਜਾਂਦੀ ਸੀਗੀ, ਉੱਥੇ ਮੈਂ ਆਪਣਾ ਔਨਲਾਈਨ ਕੰਮ ਕਰਦੀ ਹਾਂ, ਠੀਕ ਹੈ। ਔਨਲਾਈਨ ਪ੍ਰੈਪਰੇਸ਼ਨ ਕਰਕੇ ਫਿਰ ਮੈਂ ਇੱਥੇ ਔਫਲਾਈਨ ਕਰਦੀ ਹਾਂ। ਇਹ 7 ਵਜੇ ਤੱਕ ਖੁੱਲ੍ਹੀ ਹੁੰਦੀ, ਇਸ ਕਰਕੇ ਮੈਂ 7 ਵਜੇ ਤੱਕ ਆਉਂਦੀ ਹਾਂ। Thank you.
ਸਤਿ ਸ਼੍ਰੀ ਅਕਾਲ, ਮੈਂ ਮਮਤਾ ਮੋਹਾਲੀ ਤੋਂ ਆਉਂਦੀ ਹਾਂ। ਮੈਂ ਇੱਥੇ SSC ਦੀ ਤਿਆਰੀ ਕਰ ਰਹੀ ਹਾਂ ਅਤੇ ਮੈਂ ਪਹਿਲਾਂ ਇੱਥੇ ਘੁੰਮਣ ਆਈ ਸੀ, ਬਾਹਰ ਪਾਰਕ ਹੈ, ਅਤੇ ਫਿਰ ਮੈਂ ਦੇਖਿਆ ਕਿ ਇੱਥੇ ਲਾਈਬ੍ਰੇਰੀ, ਫਿਰ ਮੈਂ ਇੱਥੇ ਆਉਣ ਲੱਗ ਗਈ। ਆਹ ਲਾਈਬ੍ਰੇਰੀ ਮਤਲਬ ਕਿ ਅਸੀਂ 9:30 ਆ ਜਾਂਦੇ ਹਾਂ ਤਾਂ ਵੀ ਖੋਲ੍ਹ ਦਿੰਦੇ ਮੈਮ, ਅਤੇ ਅਸੀਂ 7 ਵਜੇ ਤੱਕ ਪੜ੍ਹਦੇ ਹਾਂ ਇੱਥੇ ਬਹਿ ਕੇ। ਬਸ ਸਾਰੇ ਜਣੇ ਆਓ, ਪੜ੍ਹੋ।
ਰੈੱਡ ਕਰਾਸ ਨਸ਼ਾ ਮੁਕਤੀ ਅਤੇ ਪੁਨਰਵਾਸ ਕੇਂਦਰ ਰੇਲਵੇ ਰੋਡ Nawanshahr ਦੇ ਸਮੂਹ ਸਟਾਫ ਦੇ ਵੱਲੋਂ ਪ੍ਰੋਜੈਕਟ ਡਾਇਰੈਕਟਰ ਸਰਦਾਰ ਚਮਨ ਸਿੰਘ ਦੀ ਅਗਵਾਈ ਦੇ ਹੇਠ ਬਾਬਾ ਬਜੀਤ ਸਿੰਘ ਸੀਨੀਅਰ ਸੈਕੰਡਰੀ ਸਕੂਲ Nawanshahr ਵਿਖੇ ਸਵੱਛ ਭਾਰਤ ਅਭਿਆਨ ਦੇ ਤਹਿਤ ਜਾਗਰੂਕਤਾ ਸੈਮੀਨਾਰ ਕਰਾਇਆ ਅਤੇ ਰੈਲੀ ਦਾ ਆਯੋਜਨ ਕੀਤਾ। ਸਵੱਛ ਭਾਰਤ ਸੰਬੰਧੀ ਬੱਚਿਆਂ ਨੂੰ ਸਹੁੰ ਵੀ ਚੁਕਾਈ ਗਈ। ਇਸ ਮੌਕੇ ਪ੍ਰਿੰਸੀਪਲ ਜਸਵੀਰ ਸਿੰਘ ਹੋਰਾਂ ਵੱਲੋਂ ਸਭ ਦਾ ਧੰਨਵਾਦ ਕੀਤਾ। ਪੱਤਰਕਾਰ ਪਰਦੇਸੀ ਦੀ ਰਿਪੋਰਟ, Nawanshahr।
ਆ ਉਸ ਰੈਲੀ ਦਾ ਮੇਨ ਮੋਟੀਵੇਸ਼ਨ ਕੀ ਆ ਕਿ ਨਸ਼ਿਆਂ ਪ੍ਰਤੀ ਜਾਗਰੂਕ ਕਰਨਾ, ਤਾਂ ਜੋ ਅਸੀਂ ਥੋੜ੍ਹੀ ਬਹੁਤ ਵੀ ਕੋਸ਼ਿਸ਼ ਕਰਕੇ ਅਸੀਂ ਨਸ਼ਿਆਂ ਨੂੰ ਖਤਮ ਕਰੀਏ ਜੜ੍ਹ ਤੋਂ। ਸੋ ਇਸੇ ਹੀ ਰੈਲੀ ਨੂੰ ਸੰਬੋਧਨ ਕਰਦੇ ਹੋਏ ਅੱਜ ਸਾਡੇ ਸਕੂਲ ਦੇ ਵਿੱਚ ਮੁੱਖ ਮਹਿਮਾਨ ਆਏ ਹੋਏ ਨੇ। ਸੋ ਉਹਨਾਂ ਨੂੰ ਮੈਂ ਮੰਚ 'ਤੇ ਸੱਦਾ ਦਿੰਦੀ ਹਾਂ ਤੇ ਬੱਚਿਆਂ ਨੂੰ ਆ ਕੇ, ਸਟੇਜ 'ਤੇ ਆ ਕੇ ਬੱਚਿਆਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕਰਨ ਅਤੇ ਜੋ ਵੀ ਰੈਲੀ ਆ ਉਹਦੇ ਨਾਲ ਸੰਬੰਧਿਤ ਬੱਚਿਆਂ ਨੂੰ ਸਾਰੀ ਜਾਣਕਾਰੀ ਦੇਣ ਤੇ ਬੱਚਿਆਂ ਨੂੰ ਜੋ ਵੀ ਸਹੁੰ ਖਿਲਾਉਣੀ ਆ, ਜੋ ਵੀ ਕਸਮ ਦੇਣੀ ਆ ਬੱਚਿਆਂ ਨੂੰ ਕਿ ਨਸ਼ਿਆਂ ਪ੍ਰਤੀ ਅਸੀਂ ਹਮੇਸ਼ਾ ਦੇ ਲਈ ਨਸ਼ਿਆਂ ਤੋਂ ਦੂਰ ਰਵਾਂਗੇ, ਇਸ ਚੀਜ਼ ਦਾ ਪ੍ਰਣ ਕਰਨਾ ਹੈ। ਸੋ ਮੈਂ ਸਟੇਜ 'ਤੇ, ਮੰਚ 'ਤੇ ਸੱਦਾ ਦਿੰਦੀ ਹਾਂ ਕਿ ਸਟੇਜ 'ਤੇ ਆ ਕੇ ਬੱਚਿਆਂ ਨੂੰ ਜਾਗਰੂਕ ਕਰਨ।
ਬਾਬਾ ਬਜੀਤ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਕੰਨਿਆ ਸਕੂਲ, ਭਾਵੇਂ ਕਿ ਇਹਦੇ ਵਿੱਚ ਲੜਕੇ ਵੀ ਨੇ, Nawanshahr ਦੇ ਪ੍ਰਿੰਸੀਪਲ ਸਰਦਾਰ ਜਸਵੀਰ ਸਿੰਘ ਜੀ, ਸਮੂਹ ਸਟਾਫ ਮੈਂਬਰ ਤੇ ਸਾਡੇ ਵਿੱਚ ਟ੍ਰੈਫਿਕ ਤੋਂ ਇੰਚਾਰਜ ਨੇ ਰਵੀਨ ਕੁਮਾਰ ਜੀ, ਉਹਨਾਂ ਦੇ ਨਾਲ ਸਾਥੀ ਨੇ ਤੇ ਆਉਂਦੀਆਂ। ਅਸੀਂ ਬਿਲਕੁਲ ਇੱਕ ਸ਼ਾਰਟ ਮੈਸੇਜ ਦੇ ਉੱਤੇ ਪ੍ਰਿੰਸੀਪਲ ਸਾਹਿਬ ਉਹਨਾਂ ਦੇ ਨਾਲ ਰਾਬਤਾ ਕੀਤਾ ਸੀ ਕਿ ਅਸੀਂ ਰੈੱਡ ਕਰਾਸ ਨਸ਼ਾ ਮੁਕਤੀ ਕੇਂਦਰ Nawanshahr ਤੋਂ ਆਏ ਹਾਂ, ਪਰ ਇਸ ਵਿਸ਼ੇ ਦੇ ਉੱਤੇ ਗੱਲ ਕਿਸੇ ਦਿਨ ਫੇਰ ਕੀਤੀ ਜਾਵੇਗੀ। ਪਰ ਅੱਜ ਦਾ ਜਿਹੜਾ ਸਾਡਾ ਵਿਸ਼ਾ ਹੈ, ਟੌਪਿਕ ਹੈ, ਉਹ ਸਵੱਛ ਹੀ ਸੇਵਾ। 2 ਅਕਤੂਬਰ 2014 ਤੋਂ ਭਾਰਤ ਜਿਹੜਾ ਸਵੱਛ ਮੁਹਿੰਮ ਜਿਹੜੀ ਆ, ਉਹ ਮਹਾਤਮਾ ਗਾਂਧੀ ਦੇ ਜਨਮ ਦਿਨ 'ਤੇ ਸ਼ੁਰੂ ਹੋਈ ਸੀ। ਉਹਦਾ ਪਹਿਲਾ ਪੜਾਅ ਜਿਹੜਾ 19 ਦੇ ਵਿੱਚ ਜੋ ਖਤਮ ਹੋਇਆ ਸੀ ਤੇ ਅੱਜ ਜਿਹੜਾ ਹੈ ਇਹ 24-25 ਦੇ ਵਿੱਚ ਇਹ ਦੂਜਾ ਪੜਾਅ ਜਿਹੜਾ ਉਹ ਖਤਮ ਹੋਵੇਗਾ। ਤਾਂ ਇਸ ਦਾ ਜਿਹੜਾ ਮਨੋਰਥ ਕੀ ਹੈ ਕਿ ਮਨੁੱਖ ਨੇ ਸੋਝੀ ਜਿਹੜੀ ਹੈ ਉਹ ਭਾਵੇਂ ਕੀਤੀ, ਕਾਫੀ ਹੱਦ ਤੱਕ ਜਿਹੜਾ ਆਪਣੇ ਆਪ ਨੂੰ ਸਾਫ਼ ਸੁਥਰਾ ਰੱਖਣਾ ਸ਼ੁਰੂ ਕਰ ਦਿੱਤਾ, ਪਰ ਉਹਨੇ ਆਪਣਾ ਆਲਾ ਦੁਆਲਾ ਜਿਹੜਾ ਹੈ, ਉਹ ਇੰਨਾ ਉਹਨੇ ਆਪਣਾ ਸੁਭਾਅ ਨਹੀਂ ਬਣਾਇਆ ਹੈ। ਜੇ ਉਹ ਆਪਣਾ ਸੁਭਾਅ ਬਣਾ ਲੈ ਕਿ ਮੈਂ ਹੀ ਇਕੱਲਾ ਸਾਫ਼ ਨਹੀਂ ਦਿਖਣਾ ਚਾਹੀਦਾ, ਮੈਨੂੰ ਆਲਾ ਦੁਆਲਾ ਜਿਹੜਾ ਧਰਤੀ, ਚਾਹੇ ਪਾਣੀ ਹੈ, ਚਾਹੇ ਜਾਂ ਕੋਈ ਸਫਾਈ ਸੇਵਕ ਹੈ, ਉਹ ਸਾਨੂੰ ਸਾਰੇ ਜਿਹੜੇ ਆ ਸਾਫ਼ ਸੁਥਰੇ ਦਿਖਣੇ ਚਾਹੀਦੇ ਆ। ਕਿਉਂਕਿ ਜੇ ਤੁਸੀਂ ਆਪਣੇ ਆਪ ਨੂੰ ਖੁਦ ਨੂੰ ਸਾਫ਼ ਰੱਖਿਆ, ਇਹ ਬਹੁਤ ਚੰਗੀ ਗੱਲ ਹੈ, ਪਰ ਜਿਹਨਾਂ ਥਾਵਾਂ 'ਤੇ ਤੁਸੀਂ ਪਹੁੰਚੋਗੇ, ਜੇ ਉਹ ਥਾਵਾਂ ਗੰਦੀਆਂ ਹੋਣਗੀਆਂ, ਸਾਫ਼ ਨਹੀਂ ਹੋਣਗੀਆਂ, ਤੇ ਉਹਨਾਂ ਦੇ ਨਾਲ ਤੁਹਾਨੂੰ ਵੀ ਕਿਸੇ ਨਾ ਕਿਸੇ ਤਰ੍ਹਾਂ ਦਾ ਜਿਹੜਾ ਹੈ ਉਹ ਕੋਈ ਵਾਇਰਸ ਜਿਹੜਾ ਆ, ਆ ਸਕਦਾ। ਇਹ ਸਮੱਸਿਆ ਦਾ ਕਿੱਥੋਂ ਪਤਾ ਲੱਗਾ? ਕਿਉਂਕਿ ਬਹੁਤ ਸਾਰੇ ਸਾਡੇ ਭਾਰਤ ਦੇ ਜਿਹੜੇ ਦੇਸ਼ ਦੇ ਲੋਕ ਨੇ, ਉਹ ਕਾਫੀ ਬਿਮਾਰੀਆਂ ਦੇ ਨਾਲ ਜਿਹੜਾ ਆ ਉਹ ਪੀੜਤ ਨੇ ਵੱਖ ਵੱਖ ਤਰ੍ਹਾਂ ਦੇ। ਕੋਈ ਕੈਂਸਰ ਨਾਲ ਪੀੜਤ ਹੈ, ਕੋਈ ਟੀਬੀ ਦਾ ਪੀੜਤ ਹੈ, ਕਿਸੇ ਨੂੰ ਕੋਈ ਵਾਇਰਸ ਜਿਹੜਾ ਲੱਗਾ ਹੋਇਆ, ਕੋਈ ਕਾਲੇ ਪੀਲੀਏ ਦਾ ਪੀੜਤ ਹੈ। ਮੂਲ ਜਿਹੜਾ ਕਾਰਨ ਹੈ ਕਿ ਸਾਫ਼ ਸੁਥਰਾ ਸਾਡਾ ਆਲਾ ਦੁਆਲਾ ਨਾ ਹੋਣਾ। ਜੇ ਅਸੀਂ ਆਪਣੇ ਆਲੇ ਦੁਆਲੇ ਨੂੰ, ਸਾਡਾ ਫਰਜ਼ ਬਣਦਾ ਆਪਣੇ ਇਸ ਦੇਸ਼ ਨੂੰ ਜਿਹੜਾ ਹੈ, ਭਾਰਤ ਨੂੰ ਜਿਹੜਾ ਹੈ ਸਵੱਛ ਜਿਹੜਾ ਹੈ ਕਰਨਾ, ਅਸੀਂ ਸਾਫ਼ ਸੁਥਰਾ ਜਿਹੜਾ ਭਾਰਤ ਹੈ ਉਹਨੂੰ ਵੀ ਅਸੀਂ ਦੇਖਣਾ, ਕਿਉਂਕਿ ਇਹ ਗੱਲਾਂ ਨਾਲੇ ਨਾਲ ਜਿਹੜੀਆਂ ਉਹ ਹਮੇਸ਼ਾ ਚੱਲਦੀਆਂ। ਗੱਲ ਤਾਂ ਹੈ ਕਿ ਐਤਕੀਂ ਦਾ ਜਿਹੜਾ ਥੀਮ ਆ, ਉਹ ਗਾਈਆਂ ਮੱਝਾਂ ਜਿਹੜੀਆਂ ਫਿਰਦੀਆਂ ਨੇ ਅਵਾਰਾ, ਉਹਨਾਂ ਨੂੰ ਜਾਂ ਖੁਰਾਕ ਨਹੀਂ ਮਿਲਦੀ ਤੇ ਉਹ ਕਿਸ ਤਰ੍ਹਾਂ ਜਿਹੜਾ ਹੈ ਲਿਫਾਫੇ ਜਿਹੜਾ ਨੂੰ ਸਾਫ਼ ਰੱਖਣ ਲਈ ਲੋਕ ਸਿਗਰਟਾਂ ਤੰਬਾਕੂ ਦਾ ਵਰਤੋਂ ਕਰਦੇ ਆ ਤੇ ਇਹਦੇ ਨਾਲ ਵੀ ਵਾਤਾਵਰਨ ਖਰਾਬ ਹੁੰਦਾ। ਧੂਏ ਦੇ ਵਿੱਚ ਜਿਹੜਾ ਹੈ ਜਿੰਨੇ ਵੀ ਰਸਾਇਣ ਨੇ ਉਹ ਖਤਰਨਾਕ ਨੇ, ਉਹ ਸਾਰੇ ਜਾਂਦੇ ਨੇ। ਜੇ ਤੁਸੀਂ ਨਹੀਂ ਵੀ ਉਹ ਖਾਂਦੇ ਜਾਂ ਨਹੀਂ ਵੀ ਪੀਂਦੇ, ਆਪਾਂ ਇਹਦੇ ਪ੍ਰਭਾਵ ਆ ਕਿਉਂਕਿ ਵਾਤਾਵਰਨ ਚ ਰਲ ਗਿਆ ਤੇ ਤੁਹਾਨੂੰ ਵੀ ਸਾਹ ਦੀਆਂ ਬਿਮਾਰੀਆਂ ਲੱਗਣੀਆਂ, ਚਮੜੀ ਦੇ ਰੋਗ ਲੱਗਣੇ ਤੇ ਹੋਰ ਵੀ ਕਈ ਤਰ੍ਹਾਂ ਦੇ ਰੋਗ ਜਿਹੜੇ ਆ ਉਹ ਲੱਗ ਸਕਦੇ ਆ। ਸੋ ਆਓ ਆਪਾਂ ਸਾਰੇ ਜਿਹੜਾ ਹੈ ਇਸ ਜਿਹੜੀ ਹੈ ਸਵੱਛਤਾ ਭਾਰਤ ਹੈ, ਸਵੱਛ ਹੀ ਸੇਵਾ ਜਿਹੜਾ ਨਾਂ ਰੱਖਿਆ ਹੋਇਆ, ਤੇ ਉਹਦੇ ਵਿੱਚ ਆਪਾਂ ਇਹਦੇ ਨਾਲ ਤੁਹਾਡਾ ਕੁਛ ਵੀ ਕੀਮਤ ਨਹੀਂ ਲੱਗਣੀ, ਕੋਈ ਵੀ ਪੈਸਾ ਨਹੀਂ ਲੱਗਣਾ। ਤੇ ਜੇ ਪੈਸਾ ਲੱਗਦਾ ਤਾਂ ਤੁਸੀਂ ਮੈਂ ਚਮਨ ਸਿੰਘ, ਪ੍ਰੋਜੈਕਟ ਡਾਇਰੈਕਟਰ, ਰੈੱਡ ਕਰਾਸ ਨਸ਼ਾ ਮੁਕਤੀ ਕੇਂਦਰ ਨਵਾਂਸ਼ਹਿਰ ਤੋਂ। ਮੈਂ ਆਪ ਸਭ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ 2 ਅਕਤੂਬਰ 2014 ਨੂੰ ਇੱਕ ਸਵੱਛਤਾ ਹੀ ਸੇਵਾ ਉਹ ਪੂਰੇ ਭਾਰਤ ਦੇ ਵਿੱਚ ਮਹਾਤਮਾ ਗਾਂਧੀ ਦੇ ਜਨਮ ਦਿਨ 'ਤੇ ਇਹ ਸ਼ੁਰੂ ਕੀਤੀ ਸੀ, ਜਿਹਦਾ ਪਹਿਲਾ ਪੜਾਅ ਉਹ 2019 ਦੇ ਵਿੱਚ ਸਮਾਪਤ ਹੋਇਆ ਤੇ ਦੂਜਾ ਪੜਾਅ ਜਿਹੜਾ ਹੈ ਉਹ 2021 ਤੋਂ ਲੈ ਕੇ 2024-25 ਤੱਕ ਜਿਹੜਾ ਹੋਵੇਗਾ। ਤੇ ਸਵੱਛ ਹੀ ਸੇਵਾ ਦੇ ਤਹਿਤ ਇਸ ਸਾਲ ਦਾ ਜਿਹੜਾ ਥੀਮ ਹੈ, ਉਹ ਸੁਭਾਅ ਸਵੱਛ ਤੇ ਸੰਸਕਾਰ ਸਵਸਥ। ਸੋ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੀ ਆਪਣਾ ਸੁਭਾਅ ਬਣਾ ਲੈਣਾ ਚਾਹੀਦਾ, ਕਿਉਂਕਿ ਸਫਾਈ ਦੇ ਬਿਨਾਂ ਕੁਝ ਵੀ ਨਹੀਂ ਹੈ। ਸਫਾਈ ਦੇ ਨਾਲ ਹੀ ਅਸੀਂ ਤੰਦਰੁਸਤ ਰੱਖ ਸਕਦੇ ਹਾਂ। ਜੇ ਕੋਈ ਵਿਅਕਤੀ ਆਪਣੇ ਆਪ ਨੂੰ ਤਾਂ ਸੋਹਣੇ ਕੱਪੜੇ ਪਾ ਕੇ ਸਾਫ਼ ਸੁਥਰਾ ਰੱਖ ਸਕਦਾ ਹੈ, ਜੇ ਉਹਦਾ ਆਲਾ ਦੁਆਲਾ, ਉਹਦਾ ਘਰ, ਉਹਦੇ ਬਾਗ ਬਗੀਚੇ ਜਾਂ ਗਲੀਆਂ, ਕੋਈ ਬੱਸ ਸਟੈਂਡ ਜਾਂ ਰੇਲਵੇ ਸਟੇਸ਼ਨ ਜਾਂ ਆਮ ਪਬਲਿਕ ਥਾਵਾਂ 'ਤੇ ਜੇ ਗੰਦ ਪਿਆ ਹੋਵੇਗਾ, ਤਾਂ ਉਹਦੇ ਨਾਲ ਅਸੀਂ ਵੀ ਜਿਹੜਾ ਹੈ ਪ੍ਰਭਾਵਿਤ ਜਿਹੜਾ ਹੋਵਾਂਗੇ। ਸੋ ਇਸ ਸਾਲ ਦੇ ਜਿਹੜੇ ਤਿੰਨ ਪਿੱਲਰ ਜਿਹੜਾ ਹੈ ਉਹ ਕੰਮ ਕਰ ਰਹੇ ਨੇ। ਪਹਿਲਾ ਹੈ ਸਵੱਛਤਾ ਟਾਰਗੇਟ ਜਿਹੜਾ ਹੈ ਯੂਨਿਟ। ਇਹਦੇ ਵਿੱਚ ਕੀ ਹੈ ਕਿ ਅਸੀਂ 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਇਹ ਸਫਾਈ ਮੁਹਿੰਮ ਦੇ ਜਿਹੜੇ ਹੈ ਉਹ ਪ੍ਰੋਗਰਾਮ ਜਿਹੜੇ ਚੱਲਣਗੇ, ਤਾਂ ਉਹਦੇ ਵਿੱਚ ਸਮੁੱਚੀ ਸਫਾਈ ਹੈ, ਸਮੁੱਚੀ ਸਫਾਈ ਕਰਨੀ ਹੈ। ਅਤੇ ਦੂਜਾ ਜਿਹੜਾ ਹੈ ਪਿੱਲਰ ਹੈ ਸਵੱਛਤਾ ਮੇ ਜਨ ਭਾਗੀਦਾਰੀ, ਕਿ ਹਰ ਥਾਂ ਨੂੰ, ਹਰ ਇਲਾਕੇ ਨੂੰ, ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਣ ਲਈ, ਚਾਹੇ ਉਹ ਜਲ ਹੋਵੇ, ਚਾਹੇ ਧਰਤੀ ਹੋਵੇ, ਚਾਹੇ ਸਾਡਾ ਵਾਤਾਵਰਨ ਹੋਵੇ, ਆਲਾ ਦੁਆਲਾ ਹੋਵੇ, ਚਾਹੇ ਖਾਣ ਪੀਣ ਦੇ ਪਦਾਰਥ ਹੋਣ, ਚਾਹੇ ਵਾਓ ਵੇਸਟ ਹੋਵੇ, ਅਤੇ ਉਹਦੇ ਵਿੱਚ ਸਾਰੇ ਜਨ ਜਨ ਨੂੰ ਜਿਹੜਾ ਹੈ ਉਹ ਹਿੱਸੇਦਾਰ ਬਣਾਉਣਾ ਕਿ ਉਹ ਸਾਰੇ ਇਸ ਮੁਹਿੰਮ ਦੇ ਵਿੱਚ ਅਮਲੀ ਰੂਪ ਦੇ ਵਿੱਚ ਆਪਣੀ ਭਾਗੀਦਾਰੀ ਕਰਨ। ਅਤੇ ਤੀਜਾ ਜਿਹੜਾ ਥੰਮ੍ਹ ਹੈ ਉਹ ਸਫਾਈ ਮਿੱਤਰ ਸੁਰੱਖਿਆ ਸ਼ਿਵਰ, ਜਿਹੜੇ ਲੋਕ ਸਫਾਈ ਦੇ ਵਿੱਚ ਕਰਮਚਾਰੀ ਨੇ, ਉਹਨਾਂ ਦੀ ਸਿਹਤ ਵੱਲ ਵੀ ਧਿਆਨ ਰੱਖਿਆ ਜਾਵੇ, ਉਹਨਾਂ ਦੇ ਪ੍ਰਤੀ ਜਿਹੜਾ ਜਾਗਰੂਕਤ ਮੁਹਿੰਮ ਜਿਹੜੀ ਆ ਉਹ ਵੀ ਜਿਹੜੀ ਤੀਜੇ ਥੰਮ੍ਹ ਦੇ ਵਿੱਚ ਅਸੀਂ ਪਿੱਲਰ ਦੇ ਵਿੱਚ ਕਰਾਂਗੇ, ਅਤੇ ਉਹਦੇ ਨਾਲ ਉਹਨਾਂ ਦੀ ਜਿਹੜਾ ਹੈ ਟੈਸਟ ਵਗੈਰਾ ਨੇ, ਮੈਡੀਕਲ ਉਹਨਾਂ ਨੂੰ ਸਹੂਲਤਾਂ ਨੇ। ਇਸ ਤਰ੍ਹਾਂ ਦਾ ਜਿਹੜਾ ਹੈ ਇਹ ਪ੍ਰੋਗਰਾਮ ਜੋ ਭਾਰਤ ਸਰਕਾਰ ਵੱਲੋਂ ਜਿਹੜਾ ਉਲੀਕਿਆ ਗਿਆ ਹੈ, ਅਤੇ 2 ਅਕਤੂਬਰ 2024 ਨੂੰ ਜਿਹੜਾ ਹੈ ਮਹਾਤਮਾ ਗਾਂਧੀ ਜੀ ਦੇ ਜਨਮ ਦਿਨ 'ਤੇ ਖਾਸ ਜਿਹੜਾ ਹੈ ਪ੍ਰੋਗਰਾਮ ਉਹ ਸਾਰਿਆਂ ਨੇ ਪੂਰੇ ਦੇਸ਼ ਦੇ ਵਿੱਚ, ਭਾਰਤ ਵਿੱਚ ਹੋਵੇਗਾ। ਅਤੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸਫਾਈ ਹੀ ਖੁਦਾਈ ਹੈ ਅਤੇ ਸਾਨੂੰ ਆਪਣਾ ਆਪ ਸਾਫ਼ ਸੁਥਰਾ ਰੱਖਣਾ ਚਾਹੀਦਾ ਅਤੇ ਸਾਨੂੰ ਬਾਕੀਆਂ ਨੂੰ ਵੀ ਜਿਹੜਾ ਇਹ ਸੰਦੇਸ਼ ਜਿਹੜਾ ਹੈ ਉਹ ਪਹੁੰਚਾਉਣਾ ਚਾਹੀਦਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਕੁਛ ਜਿਹੜਾ ਹੋਇਆ, ਜਿਵੇਂ ਕਿ ਖੁੱਲ੍ਹੇ ਦੇ ਵਿੱਚ ਆਮ ਲੋਕ ਜਿਹੜੇ ਬਾਹਰ ਜਾਂਦੇ ਸੀ, ਭਾਰਤ ਸਰਕਾਰ ਵੱਲੋਂ ਬਹੁਤ ਸਾਰੀਆਂ ਕਈ ਸਕੀਮਾਂ ਨੇ ਜਿਹੜੀਆਂ ਅਜੇ ਵੀ ਚੱਲ ਰਹੀਆਂ ਨੇ, ਅਤੇ ਉਹਨਾਂ ਲੋਕਾਂ ਨੂੰ ਜਿਹਨਾਂ ਤੱਕ ਲਾਭ ਨਹੀਂ ਪਹੁੰਚਿਆ, ਉਹਨਾਂ ਨੂੰ ਲਾਭ ਪਹੁੰਚਾਉਣ ਦਾ ਯਤਨ ਵੀ ਕਰ ਰਹੇ ਆ। ਜੇ ਲੋਕ ਅਵੇਅਰ ਹੋਣਗੇ, ਉਹਨਾਂ ਲਈ ਉਹਨਾਂ ਨੂੰ ਜਿਹੜਾ ਕਾਫੀ ਜਿਹੜਾ ਹੈ ਉਹ ਪੈਸਾ ਵੀ ਮਿਲਦਾ ਹੈ। ਸੋ ਖੁੱਲ੍ਹੇ ਦੇ ਵਿੱਚ ਸ਼ੌਚ ਜਿਹੜੀ ਆ ਉਹ ਕਾਫੀ ਜਿਹੜਾ ਹੈ ਉਹਦੇ ਵਿੱਚ 75% ਦੇ ਕਰੀਬ ਤਕਰੀਬਨ ਜਿਹੜਾ ਇਹ ਕੰਮ ਹੋ ਚੁੱਕਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਰਕਾਰ ਨੇ ਬਹੁਤ ਸਾਰਾ ਜਿਹੜਾ ਪੈਸਾ ਹੈ ਉਹ ਇਸ ਕੰਮ ਲਈ ਰੱਖਿਆ ਹੋਇਆ ਹੈ ਤੇ ਇਸੇ ਤਰ੍ਹਾਂ ਸਫਾਈ ਮੁਹਿੰਮ ਲਈ ਪੈਸਾ ਕਾਫੀ ਰੱਖਿਆ ਹੋਇਆ। ਪਰ ਸਾਨੂੰ ਜਿਹੜਾ ਸਾਡਾ ਆਪਣਾ ਫਰਜ਼ ਬਣਦਾ ਹੈ, ਇੱਕ ਮਨੁੱਖ ਦਾ ਜਿਹੜਾ ਸੁਭਾਅ ਹੈ ਉਹ ਸਾਫ਼ ਸੁਥਰਾ ਜਿਹੜਾ ਹੋਣਾ ਚਾਹੀਦਾ। ਤੇ ਆਓ ਅਸੀਂ ਇਸ ਭਾਰਤ ਨੂੰ ਜਿਹੜਾ ਹੈ, ਜਿਹੜਾ ਸਵੱਛਤਾ ਮੁਹਿੰਮ ਦੇ ਵਿੱਚ ਹਿੱਸਾ ਪਾਈਏ ਤੇ ਸਵੱਛਤਾ ਹੀ ਸੇਵਾ ਨੂੰ ਆਪਣਾ ਧਰਮ ਬਣਾਈਏ। ਦੇ ਵਿੱਚ ਬਾਬਾ ਵਜ਼ੀਰ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਲੜਕੀਆਂ ਦੇ ਸਕੂਲ ਦੇ ਵਿੱਚ ਆਏ ਹਾਂ ਤੇ ਉੱਥੇ ਬੱਚਿਆਂ ਨੂੰ ਜਿਹੜਾ ਵਿਦਿਆਰਥੀਆਂ ਨੂੰ ਸਵੱਛ ਹੀ ਸੇਵਾ ਦੇ ਤਹਿਤ ਉਹਨਾਂ ਨੂੰ ਪ੍ਰਣ ਦਵਾਇਆ ਜਾਵੇਗਾ ਤੇ ਉਸ ਤੋਂ ਬਾਅਦ ਖਾਸ ਥਾਵਾਂ ਦੇ ਉੱਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਬੈਨਰ ਲੈ ਕੇ ਇੱਕ ਰੈਲੀ ਦਾ ਜਿਹੜਾ ਹੈ ਉਹ ਵੀ ਪ੍ਰਯੋਜਨ ਕੀਤਾ ਜਾ ਰਿਹਾ। ਤੇ ਮੈਂ ਸਾਰਿਆਂ ਨੂੰ ਕਹਾਂਗਾ ਕਿ ਇਸ ਕੰਮ ਦੇ ਵਿੱਚ ਸਾਰੇ ਲੋਕ ਸ਼ਾਮਲ ਹੋਣ ਤਾਂ ਕਿ ਅਸੀਂ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰ ਸਕੀਏ। ਧੰਨਵਾਦ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।